ਤੁਹਾਡੇ ਕੋਲ ਆਵਾਂ? ਚਲੋ ਠੀਕ ਹੈ, ਮੈਂ ਆ ਜਾਵਾਂਗਾ। ਬਸ ਮੈਂ ਤਾਂ ਹੋਣ ਲੱਗਾ ਅੱਧੇ ਘੰਟੇ 'ਚ ਫ੍ਰੀ, ਆ ਰਿਹਾ ਤੁਹਾਡੇ ਕੋਲ। ਠੀਕ ਹੈ।
ਅਸੀਂ ਦੁਕਾਨਾਂ ਕਿਵੇਂ ਬੰਦ ਕਰਾ ਦਈਏ? ਥਰਡ ਪਾਰਟੀ ਬੈਠਾ ਬੰਦਾ, ਪਰ ਫਿਰ ਵੀ ਅਸੀਂ ਬੰਦ ਕਰਾਈਏ ਦੁਕਾਨਾਂ। ਚਲੋ, ਮੇਰੀ ਗੱਲ ਸੁਣੋ, ਸੁਣੋ, ਸੁਣੋ। ਤੁਹਾਡੇ ਬਿਆਨ ਤੇ ਪਰਚਾ ਦਰਜ ਹੋ ਚੁੱਕਿਆ, ਦੋ ਬੰਦੇ ਅਰੈਸਟ ਹੋ ਚੁੱਕੇ ਆ, ਠੀਕ ਹੈ? ਹੋਰ ਦੱਸੋ ਕੁਛ ਕੀ ਕਰਦੇ ਉਹ ਰਕੇਸ਼ ਜੀ, ਮੈਂ ਤਾਂ ਨਵਾਂ ਆਇਆ ਉਰੇ।
ਸਰ?
ਮੇਰੀ
ਸਰ, 13 ਤਰੀਕ ਦੀ ਐਪਲੀਕੇਸ਼ਨ ਤੁਹਾਡੇ ਕੋਤਵਾਲੀ ਥਾਣੇ 'ਚ ਐਸਐਸਪੀ ਵੱਲੋਂ ਮਾਰਕ ਹੋਈ ਹੈ, ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ ਹਜੇ ਤੱਕ।
ਬੰਦਾ ਕਿਹਨੇ ਫੜਿਆ?
ਹਾਂਜੀ।
ਆ ਬੰਦਾ
ਉਹ ਤਾਂ ਆਪ
ਉਹ ਤਾਂ ਅਰੈਸਟ ਹੋਇਆ, ਆਪ ਅਰੈਸਟ ਨਹੀਂ ਹੋਇਆ, ਆਪ ਆਤਮ ਸਮਰਪਣ ਕੀਤਾ ਉਸਨੇ।
ਕਿਤੋਂ ਪਤਾ ਕਰਾਇਆ ਤੁਸੀਂ?
ਇਹ ਮੁੰਡਾ ਜੀ ਕੁਲਵਿੰਦਰ ਸਿੰਘ ਪੁੱਟਾ ਜੀ, ਉਹਨਾਂ ਕੋਲੇ ਰਹਿੰਦਾ ਸੀਗਾ।
ਅੱਛਾ, ਠੀਕ ਹੈ। ਤੇ ਜੇ ਕੋਈ ਬੰਦਾ ਆਤਮ ਸਮਰਪਣ ਕਰਨ
ਅੱਧੇ ਘੰਟੇ ਬਾਅਦ ਆਇਓ, ਘੰਟੇ
ਸਾਡੇ ਕੋਲ ਜਾਣ ਪਛਾਣ ਵੀ ਨਹੀਂ ਕਰਾਈ ਗਈ, ਮੇਰੇ ਤੇ ਹਮਲਾ ਹੋਇਆ ਸੀਗਾ। ਬਿਲਕੁਲ ਵੀ, ਵੀ ਇਹ ਦੋਸ਼ੀ ਇਹੀ ਹੈ ਬੰਦਾ ਜਿਹਨੂੰ ਅਸੀਂ ਪਕੜਿਆ ਜੀ।
ਪਰਚਾ ਦਰਜ ਹੋ ਗਿਆ ਤੁਹਾਡਾ?
ਪਰਚਾ ਦਰਜ ਹੋਇਆ ਪਿਆ ਸਰ।
ਬੰਦੇ ਕਿੰਨੇ ਅਰੈਸਟ ਹੋ ਗਏ?
ਬੰਦਾ ਇੱਕ ਅਰੈਸਟ ਹੋਇਆ ਜੀ, ਜਿਹੜਾ ਰੇਕੀ ਕਰਵਾਈ ਸੀ ਉਸ ਬੰਦੇ ਨੂੰ ਵੀ ਅਸੀਂ ਪੁਲਿਸ ਨੂੰ ਫੜ ਕੇ ਦਿੱਤਾ।
ਦੂਜਾ ਇੱਕ ਹੋਰ ਅਰੈਸਟ ਹੋ ਗਿਆ?
ਇੱਕ ਹੋਰ ਅਰੈਸਟ ਹੋਇਆ ਜੀ।
ਤੁਹਾਡੀ ਕੀ ਮੰਗ ਕੀ ਹੈ ਤੁਸੀਂ?
ਜਿਹੜਾ ਇੱਕ ਮਿੰਟ, ਜਿਹੜਾ ਇਹ
ਇੱਕ ਮਿੰਟ ਯਾਰ।
ਮਾੜਾ ਆਰਾਮ ਨਾਲ ਗੱਲ।
ਜਿਹੜਾ ਇਹ ਫਾਦਰ
ਆਰਾਮ ਨਾਲ, ਪਿਆਰ।
ਜਿਹੜਾ ਮੁੰਡਾ ਇਹ ਫਾਦਰ ਹੈ ਨਾ, ਇਹਦਾ ਫਾਦਰ ਪਿਛਲੇ 10 ਦਿਨ ਨੂੰ ਅਸੀਂ ਪਕੜਿਆ ਜੀ।
ਪਰਚਾ ਦਰਜ ਹੋ ਗਿਆ ਤੁਹਾਡਾ?
ਪਰਚਾ ਦਰਜ ਹੋਇਆ ਪਿਆ ਸਰ।
ਬੰਦੇ ਕਿੰਨੇ ਅਰੈਸਟ ਹੋ ਗਏ?
ਬੰਦਾ ਇੱਕ ਅਰੈਸਟ ਹੋਇਆ ਜੀ, ਜਿਹੜਾ ਰੇਕੀ ਕਰਵਾਈ ਸੀ ਉਸ ਬੰਦੇ ਨੂੰ ਵੀ ਅਸੀਂ ਪੁਲਿਸ ਨੂੰ ਫੜ ਕੇ ਦਿੱਤਾ।
ਦੂਜਾ ਇੱਕ ਹੋਰ ਅਰੈਸਟ ਹੋ ਗਿਆ?
ਇੱਕ ਹੋਰ ਅਰੈਸਟ ਹੋਇਆ ਜੀ।
ਤੁਹਾਡੀ ਕੀ ਮੰਗ ਕੀ ਹੈ ਤੁਸੀਂ?
ਜਿਹੜਾ ਇੱਕ ਮਿੰਟ, ਜਿਹੜਾ ਇਹ
ਇੱਕ ਮਿੰਟ ਯਾਰ।
ਮਾੜਾ ਆਰਾਮ ਨਾਲ ਗੱਲ।
ਜਿਹੜਾ ਇਹ ਫਾਦਰ
ਆਰਾਮ ਨਾਲ, ਪਿਆਰ।
ਜਿਹੜਾ ਮੁੰਡਾ ਇਹ ਫਾਦਰ ਹੈ ਨਾ, ਇਹਦਾ ਫਾਦਰ ਪਿਛਲੇ 10 ਦਿਨ
ਕੀ ਨਾਮ ਹੈ?
ਸਰ, ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ।
ਕੀ ਲੱਗਦਾ, ਵਰਦੀ ਲਾ ਕੇ, ਵਰਦੀ ਪਾ ਕੇ ਤੁਸੀਂ ਪ੍ਰੋਟੈਸਟ ਕਰ ਰਹੇ ਹੋ ਥਾਣੇ ਦੇ ਬਾਹਰ ਹੀ, ਮਾਮਲਾ ਕੀ ਹੈ?
ਸਰ, ਮੈਂ ਪੁਲਿਸ ਮੁਲਾਜ਼ਮ ਹਾਂ। ਜਦੋਂ ਮੇਰੀ ਨਹੀਂ ਸੁਣਵਾਈ ਹੋ ਰਹੀ ਹੈਗੀ ਤੇ ਇੱਕ ਮਹੀਨੇ ਤੋਂ ਮੈਂ ਧੱਕੇ ਖਾ ਰਿਹਾ ਹਾਂ, ਇਹਨਾਂ ਦੀਆਂ ਮਿੰਨਤਾਂ ਕਰ ਰਿਹਾ ਹਾਂ, ਤਾਂ ਫਿਰ ਮੈਨੂੰ ਲੱਗਦਾ ਸੀ ਕਿ ਸ਼ਾਇਦ ਮੈਂ ਵਰਦੀ ਪਾ ਕੇ ਧਰਨਾ ਲਾਵਾਂਗਾ ਤਾਂ ਮੇਰੀ ਕੋਈ ਸੁਣਵਾਈ ਹੋਵੇਗੀ।
ਕਾਰਨ ਕੀ ਲੱਗਦਾ ਪ੍ਰਸ਼ਾਸਨ ਦੇ ਖਿਲਾਫ ਤੁਸੀਂ ਵਰਦੀ ਪਾ ਕੇ ਵੀ ਪ੍ਰਸ਼ਾਸਨ ਦੇ ਖਿਲਾਫ ਹੋ?
ਨਹੀਂ, ਮੈਂ ਪ੍ਰਸ਼ਾਸਨ ਦੇ ਖਿਲਾਫ ਨਹੀਂ ਲਾਇਆ ਹੈਗਾ ਜੀ। ਮੈਂ ਇਨਸਾਫ ਵਾਸਤੇ ਧਰਨਾ ਲਾਇਆ, ਮੈਂ ਪ੍ਰਸ਼ਾਸਨ ਦੇ ਖਿਲਾਫ ਨਹੀਂ ਲਾਇਆ।
ਕੀ ਕਾਰਨ ਕੀ ਸੀ, ਕਾਰਨ ਕੀ?
ਕਾਰਨ ਕੀ ਹੈ ਜੀ, ਮੇਰੇ ਪਰਿਵਾਰ ਤੇ ਪਿਛਲੇ ਪਿਛਲੇ ਮਹੀਨੇ 13 ਮਾਰਚ ਨੂੰ ਹਮਲਾ ਹੋਇਆ ਸੀਗਾ। ਉਸ ਤੋਂ ਪਹਿਲਾਂ ਅਸੀਂ 8 ਅਪ੍ਰੈਲ ਨੂੰ ਇਹਨਾਂ ਦੇ ਖਿਲਾਫ ਦਰਖਾਸਤ ਦਿੱਤੀ ਸੀਗੀ। ਇਹਨਾਂ ਨੇ ਸਾਨੂੰ ਧਮਕੀਆਂ ਦਿੱਤੀਆਂ ਤੇ ਮੇਰੇ ਕੋਲ ਪਿਸਟਲ ਦੀਆਂ ਫੋਟੋਆਂ ਵੀ ਪਈਆਂ ਨੇ ਉਸ ਤੋਂ ਪਹਿਲਾਂ ਦੀਆਂ ਵੀ, ਵੀ ਤੁਸੀਂ ਐਦਾਂ ਨਾ ਕਰੋ, ਵੀ ਦਰਖਾਸਤ ਵਾਪਸ ਲੈ ਲਓ, ਨਹੀਂ ਤੁਹਾਡਾ ਭੁਗਤਣਾ ਪਏਗਾ ਜੀ। ਅਸੀਂ 8 ਮਾਰਚ ਨੂੰ ਦਰਖਾਸਤ ਦਿੱਤੀ ਹੈ, ਉਧਰੋਂ ਕੋਈ ਕਾਰਵਾਈ ਨਹੀਂ ਹੋਈ ਤੇ 13 ਤਰੀਕ ਨੂੰ ਇਹਨਾਂ ਨੇ ਰੈਕੀ ਕਰਕੇ ਦੇਖਿਆ ਵੀ ਘਰ ਦੇ ਵਿੱਚ ਲੇਡੀਜ਼ ਐ ਇਕੱਲੇ, ਘਰ ਦੇ ਵਿੱਚ ਹਮਲਾ ਕਰ ਦਿੱਤਾ। ਮੇਰੀ ਮਾਤਾ, ਮੇਰੀ ਛੋਟੀ ਭਰਜਾਈ, ਮੇਰੀ ਮਿਸਿਜ, ਮੇਰੀ ਭਤੀਜੀ, ਇਹਨਾਂ ਨਾਲ ਕੁੱਟਮਾਰ ਕਰੀ, ਘਰ ਦੇ ਸ਼ੀਸ਼ੇ ਤੋੜੇ, ਗੱਡੀ i20 ਮੇਰੀ ਨਵੀਂ ਭੰਨ ਦਿੱਤੀ ਹੈਗੀ ਤੇ ਤਕਰੀਬਨ ਨਸ਼ੇੜੀ ਕਿਸਮ ਚ ਆਏ ਹੋਏ ਸੀ ਤਕਰੀਬਨ ਬੰਦੇ।
ਕੀ ਕੀ ਕਾਰਨ ਕੀ ਸੀ ਹਮਲਾ ਕਰਨ ਦਾ?
ਹਮਲਾ ਕਰਨ ਦਾ ਕਾਰਨ ਇਹ ਸੀ ਕਿ ਤੁਸੀਂ ਸਾਡੇ ਖਿਲਾਫ ਦਰਖਾਸਤ ਦਿੱਤੀ ਹੈ, ਵੀ ਇਹ ਦਰਖਾਸਤ ਵਾਪਸ ਲਓ। ਅਸੀਂ ਇਕੱਲਿਆਂ ਨੇ ਨਹੀਂ ਦਰਖਾਸਤ ਦਿੱਤੀ, ਇਹਨਾਂ ਦੇ ਖਿਲਾਫ ਹੋਰ ਬਹੁਤ ਬੰਦਿਆਂ ਨੇ ਕਰੋੜਾਂ ਰੁਪਏ ਦੀ ਠੱਗੀ।
ਕੌਣ ਹੈ ਲੋਕ, ਕੌਣ ਹੈ ਇਹ?
ਹੋਰ ਜਿਨ੍ਹਾਂ ਦਾ ਪੈਸਾ ਲੱਗਿਆ ਹੋਇਆ, ਉਹਨਾਂ ਨੇ ਦਰਖਾਸਤ ਦਿੱਤੀ ਹੋਈ ਹੈ ਇਹਨਾਂ ਦੇ ਖਿਲਾਫ। ਕਰੋੜਾਂ ਰੁਪਏ ਦੀ ਮਾਂ ਧੀ ਇਹ ਠੱਗੀ ਕਰਕੇ ਭੱਜੀਆਂ ਨੇ ਇੱਥੋਂ।
ਹੁਣ ਕੋਈ ਪੁਲਿਸ ਨੇ ਗ੍ਰਿਫਤਾਰੀ ਨਹੀਂ ਕੀਤੀ ਇਸ ਮਾਮਲੇ ਨੂੰ ਲੈ ਕੇ?
ਪੁਲਿਸ ਦੀ ਦੇਖੋ ਜੀ, ਇੱਕ ਗ੍ਰਿਫਤਾਰੀ ਕੁਛ ਨਹੀਂ ਪੁਲਿਸ ਨੇ ਕਾਰਵਾਈ ਕੀਤੀ। ਜੋ ਅਸੀਂ ਸੀਗਾ ਸਾਰਾ ਕੁਝ, ਮਤਲਬ ਇਹਨਾਂ ਨੂੰ ਫੋਟੋ ਤਾਂ ਆਪ ਕਢਾ ਕੇ ਦਿੱਤੀਆਂ ਤੇ ਵੀਡੀਓ ਕੈਮਰੇ ਦੀਆਂ ਆਪ ਦਿੱਤੀਆਂ ਤੇ ਜਿਹੜਾ ਇੱਕ ਬੰਦਾ ਰੈਕੀ ਕਰਦਾ ਫੜਾਇਆ, ਉਹ ਵੀ ਅਸੀਂ ਫੜਾਇਆ ਸੀਗਾ। ਉਹ ਹੁਣ ਪਤਾ ਨਹੀਂ ਕਿਉਂ ਪੁਲਿਸ ਦੀ ਕਾਰਵਾਈ ਢਿੱਲੀ ਸੀ, ਉਸ ਬੰਦੇ ਦੀ ਜ਼ਮਾਨਤ ਹੋ ਗਈ।
ਕੀ ਕੀ ਰਣਨੀਤੀ ਰਹੇਗੀ ਹੁਣ ਤੁਹਾਡੀ ਇੱਥੇ?
ਮੇਰੀ ਜਦ ਤੱਕ ਮੈਨੂੰ ਇਨਸਾਫ ਨਹੀਂ ਮਿਲਦਾ ਹੈਗਾ, ਚਾਹੇ ਮੈਨੂੰ ਕਹਿ ਰਹੇ ਨੇ ਵੀ ਤੈਨੂੰ ਸਸਪੈਂਡ ਕਰ ਦਵਾਂਗੇ, ਚਾਹੇ ਮੈਨੂੰ ਸਸਪੈਂਡ ਕਰਨਾ ਕਰ ਦੇਣ, ਤੇ ਮੈਂ ਜਦੋਂ ਤੱਕ ਉਹ ਬੰਦੇ ਅਰੈਸਟ ਨਹੀਂ ਹੁੰਦੇ, ਮੈਂ ਤੇ ਮੇਰਾ ਪਰਿਵਾਰ ਇੱਥੇ ਧਰਨੇ ਤੇ ਬੈਠਾ।
ਇੱਕ ਵੀ ਬੰਦਾ ਗ੍ਰਿਫਤਾਰ ਨਹੀਂ ਕੀਤਾ ਪੁਲਿਸ ਨੇ?
ਇੱਕ ਬੰਦਾ ਗ੍ਰਿਫਤਾਰ ਕੀਤਾ, ਉਸ ਬੰਦੇ ਨੂੰ ਇਹ ਵੀਆਈਪੀ ਟ੍ਰੀਟਮੈਂਟ ਚੱਲ ਰਿਹਾ 3 ਦਿਨ ਦਾ ਜੀ।
ਕੌਣ ਹੈ ਬੰਦਾ?
ਉਹ ਜਸ਼ਮਨਪ੍ਰੀਤ ਮੇਨ ਦੋਸ਼ੀ ਹੈ ਜੀ।
ਬਈ ਕੀ ਨਾਮ ਹੈ ਤੇ ਕੀ ਗੱਲ ਹੋਈ ਅੱਜ ਧਰਨਾ ਲਗਾ ਰੱਖਿਆ ਬਾਹਰ?
ਸਰ, ਮੇਰਾ ਨਾਮ ਸੁਰੇਸ਼ ਕੁਮਾਰ ਹੈ ਜੀ। ਸਾਡਾ 13 ਤਰੀਕ ਨੂੰ ਨਾ, 13 ਮਾਰਚ ਨੂੰ ਸਾਡੇ ਘਰ ਦੇ ਉੱਤੇ ਅਟੈਕ ਹੋਇਆ ਸੀ, ਹਮਲਾ ਹੋਇਆ ਸੀਗਾ। ਜਿਹੜਾ ਹਮਲਾ ਕੀਤਾ ਸੀ ਮੁੰਡਾ, ਉਹ ਜਸ਼ਮਨਪ੍ਰੀਤ ਸੀਗਾ ਜੀ। ਤੇ ਉਸ ਹਮਲੇ ਦੇ ਪਿੱਛੇ ਸਾਜ਼ਿਸ਼ ਰਚੀ ਗਈ ਸੀ। ਉਹਦੀ ਸੱਸ ਜੋਤੀ ਤੇ ਉਹਦੀ ਵਾਈਫ ਅਮਨ ਤੇ ਉਹਦਾ ਸਾਲਾ ਅਨਿਕੇਤ, ਇਹ ਤਿੰਨਾਂ ਜਣਿਆਂ ਨੇ ਪਿੱਛੋਂ ਸਾਜ਼ਿਸ਼ ਰਚ ਕੇ ਜਿਹੜਾ ਜਸ਼ਮਨਪ੍ਰੀਤ ਦਾ ਬਾਪ ਸੀ ਖਜਾਨ ਸਿੰਘ, ਉਸਨੇ ਉਹਨਾਂ ਨੂੰ ਭੇਜਿਆ ਸੀਗਾ। ਪਤਾ ਨਹੀਂ ਪੈਸੇ ਦੇ ਦਮ ਤੇ ਭੇਜਿਆ, ਅਪਰੋਚ ਦੇ ਦਮ ਤੇ ਭੇਜਿਆ। 100 ਕਿਲੋਮੀਟਰ ਦੇ ਕਰੀਬ ਉਹ ਆ ਕੇ ਇੱਥੇ ਉਹਨਾਂ ਨੇ ਸਾਡੇ ਉੱਤੇ ਹਮਲਾ ਕੀਤਾ। ਹਮਲਾ ਕਰਿਆ, ਮੇਰੇ ਬ੍ਰਦਰ ਦੇ ਘਰ ਦੇ ਵਿੱਚ i20 ਗੱਡੀ ਖੜੀ, ਉਹ ਭੰਨਤੀ ਤੇ ਸਾਡੀ ਮਾਤਾ ਦੇ ਸੱਟਾਂ ਮਾਰ ਗਏ। ਦੋਨੋਂ ਭਾਈਆਂ ਦੇ ਘਰਾਂ ਦਾ ਨੁਕਸਾਨ, ਸ਼ੀਸ਼ੇ ਤੋੜ ਗਏ। ਤੋੜਨ ਤੋਂ ਬਾਅਦ ਉਹਨਾਂ ਦੇ ਘਰ ਅੰਦਰ ਦਾਖਲ ਹੋ ਗਏ ਬੜੇ ਭਰਾ ਦੇ। ਦਾਖਲ ਹੋਣ ਤੋਂ ਬਾਅਦ ਉਹਨਾਂ ਦੇ ਘਰ ਦੇ ਵਿੱਚ ਜੋ ਵੀ ਸਮਾਨ ਪਿਆ ਸੀਗਾ, ਜਿਵੇਂ ਮਾਈਕ੍ਰੋਵੇਵ ਲਾ ਲਓ, LCD ਲਗਾ ਲਓ ਜਾਂ ਬੈੱਡ ਬੁੱਡ, ਸਭ ਕੁਝ ਤੋੜਤਾ। ਬੈੱਡਾਂ ਦੇ ਵਿੱਚ ਜਿਹੜੀ ਜੋਤੀ ਸੀ, ਉਹ ਪਿਛਲੇ 1 ਸਾਲ ਤੋਂ ਮੇਰੇ ਬ੍ਰਦਰ ਦੇ ਘਰ ਰਹਿੰਦੀ ਸੀਗੀ।
ਉਹ ਜੋਤੀ ਨੂੰ ਪਤਾ ਸੀ ਵੀ ਇਹਨਾਂ ਦਾ ਗਹਿਣਾ ਗੱਟਾ ਤੇ ਕੈਸ਼ ਕਿੱਥੇ ਹੁੰਦਾ ਏ। ਉਹ ਮੁੰਡਿਆਂ ਨੇ ਆਇਆ, ਆ ਕੇ ਮੇਰੀ ਭਰਜਾਈ ਦੇ ਡਾਂਗਾ ਮਾਰੀਆਂ, ਉਹਨੂੰ ਬੈੱਡ ਤੋਂ ਸਿੱਟਿਆ। ਸੁੱਟਣ ਤੋਂ ਬਾਅਦ ਉੱਥੇ ਕੈਸ਼ ਪਿਆ ਸੀਗਾ ਤੇ ਕੁਝ ਸੋਨਾ ਪਿਆ ਸੀਗਾ, ਉਹ ਲੈ ਕੇ ਇੱਥੋਂ ਨਿਕਲ ਰਹੇ ਸੀ। ਅੱਗੇ ਰਸਤੇ 'ਚ ਮੈਂ ਆ ਰਿਹਾ ਸੀ, ਜਦੋਂ ਮੈਨੂੰ ਖਬਰ ਪਤਾ ਲੱਗੀ, ਫੋਨ ਆਇਆ ਮੈਨੂੰ, ਮੈਂ ਰਸਤੇ ਜਾ ਰਿਹਾ ਸੀ, ਰਸਤੇ ਦੇ ਵਿੱਚ ਉਹ ਮੈਨੂੰ ਟੱਕਰ ਗਏ। ਟੱਕਰ ਗਏ, ਕੁਦਰਤੀ ਮੇਰਾ ਉੱਥੇ ਸਕੂਟਰ ਬੰਦ ਹੋ ਗਿਆ। ਮੈਂ ਉਸ ਮੁੰਡੇ ਨੂੰ ਇਹੀ ਕਿਹਾ, ਕੋਈ ਗਾਲੀ ਗਲੋਚ ਨਹੀਂ ਕਰਿਆ, ਕੁਛ ਨਹੀਂ ਕਰਿਆ। ਮੈਂ ਕਿਹਾ, ਜਸਵੰਤ, ਤੁਸੀਂ ਠੀਕ ਨਹੀਂ ਕੀਤਾ ਹੈਗਾ। ਤਾਂ ਉਸਨੇ ਮੈਨੂੰ ਕੀ ਕਿਹਾ, ਕਹਿੰਦਾ ਇਸ ਨੂੰ ਮਾਰ ਕੇ ਗੱਡੀ ਦੇ ਵਿੱਚ ਪਾਓ, ਇਹਨੂੰ ਭਾਖੜਾ ਨਹਿਰ ਦੇ ਵਿੱਚ ਸਿੱਟਾਂਗੇ। ਮੈਂ ਪੁੱਛਣਾ ਚਾਹੁੰਦਾ ਇਹ ਪ੍ਰਸ਼ਾਸਨ ਦੇ ਉੱਤੇ ਵੀ 100 ਕਿਲੋਮੀਟਰ ਦੂਰ ਤੋਂ ਆ ਕੇ ਬੰਦਾ ਸਾਡੇ ਉੱਤੇ ਹਮਲਾ ਕਰ ਗਿਆ, ਇਹਦੇ ਪਿੱਛੇ ਕਿਸ ਦਾ ਹੱਥ ਸੀਗਾ?
ਕਾਰਨ ਕੀ ਸੀ ਤੁਹਾਡੇ ਉੱਤੇ ਹਮਲਾ ਕਰਨ ਦਾ?
ਕਾਰਨ ਇਹ ਜਿਹੜੀ ਜੋਤੀ ਸੀਗੀ ਜੀ, ਇਹ ਜੋਤੀ ਕੋਲ ਅਸੀਂ ਨਾ ਪੈਸੇ ਲਾਏ ਹੋਏ ਸੀਗੇ, ਪੈਸੇ ਲਾਏ ਹੋਏ ਸੀ। ਪਿਛਲੇ 2 ਕੁ ਸਾਲਾਂ ਤੋਂ ਸਾਨੂੰ ਗੁੰਮਰਾਹ ਕਰ ਰਹੀ ਸੀਗੀ।
ਕਿਸ ਚੀਜ਼ ਦੇ ਪੈਸੇ ਲਗਾਏ?
ਅਸੀਂ ਸਰ ਬਿਟਕੋਇਨ ਦੇ ਨਾਂ ਦੇ ਉੱਤੇ ਪੈਸੇ ਲਾਏ ਸੀਗੇ।
ਕਿਤਨੇ ਪੈਸੇ ਲਾਏ ਸੀ?
ਮੇਰਾ ਆਪਣਾ ਘੱਟੋ ਘੱਟ ਵੀ 14 ਤੋਂ 15 ਲੱਖ ਰੁਪਈਆ ਜੀ। ਇਹ ਜਿਹੜੇ ਸਾਡੇ ਪਰਿਵਾਰ ਦੇ ਵਿੱਚ ਸਾਰਿਆਂ ਦਾ ਪੈਸਾ ਲੱਗਿਆ ਹੋਇਆ, ਪਟਿਆਲੇ ਸ਼ਹਿਰ ਦਾ 4 ਤੋਂ 5 ਕਰੋੜ ਦੀ ਠੱਗੀ ਮਾਰ ਕੇ ਭੱਜੇ ਹੋਏ ਆ। ਹੁਣ ਪਤਾ ਨਹੀਂ ਉਹ ਪੈਸਾ ਸਾਡੇ ਦੇ ਉੱਤੇ ਯੂਜ਼ ਕੀਤਾ ਜਾ ਰਿਹਾ ਹੈ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਸਰ।
14 ਲੱਖ ਰੁਪਏ ਇਕੱਠਾ ਦਿੱਤਾ ਸੀ ਉਹਨੂੰ ਜਿਹੜਾ ਕੀ ਹੈ?
ਮੈਂ ਸਰ ਆਈਡੀਆਂ ਦਿੱਤੀਆਂ ਸੀ। ਇਹ ਆਈਡੀਆਂ ਹੁੰਦੀਆਂ ਸੀਗੀਆਂ, ਜਿਵੇਂ ਤੁਸੀਂ 45,000 ਤੋਂ ਸ਼ੁਰੂ ਹੁੰਦੀ ਸੀ, 1,80,000 ਲਾ ਦਿਓ, ਡਾਲਰ ਹੁੰਦੇ ਸੀ, 1000 ਡਾਲਰ ਖਰੀਦਣਾ, 2000 ਡਾਲਰ ਖਰੀਦਣਾ, 3000 ਡਾਲਰ ਖਰੀਦਣਾ, ਚਾਰ ਜਿੰਨੇ ਤੁਸੀਂ ਡਾਲਰ ਵੱਧ ਖਰੀਦੋਗੇ ਤੁਹਾਨੂੰ ਇੰਟਰਸਟ ਵੱਧ ਮਿਲਦਾ ਸੀਗਾ।
ਕਿੰਨੇ ਲੋਕ ਜ਼ਖਮੀ ਹੋਏ ਸੀ ਇਸ ਮਾਮਲੇ ਨੂੰ ਲੈ ਕੇ?
ਉਸ ਦੇ ਵਿੱਚ ਜੀ ਇੱਕ ਤਾਂ ਮੇਰੇ ਸੱਟਾਂ ਮਾਰੀਆਂ ਸੀਗੀਆਂ ਜਾਂ ਮੇਰੇ ਸਾਰੇ ਮੋਢਿਆਂ ਦੇ ਉੱਤੇ ਗੰਡਾਸੇ ਵੱਜੇ ਹੋਏ ਆ, ਬਾਂਹ ਮੋਢੇ 'ਚ ਫ੍ਰੈਕਚਰ ਆ ਜੀ ਮੇਰੇ, ਆ ਕੂਹਣੀ ਦੇ ਕੋਲ ਟਾਂਕੇ ਲੱਗੇ ਆ, ਲੱਤਾਂ 'ਚ ਟਾਂਕੇ ਆ, ਸਿਰ 'ਚ ਟਾਂਕੇ ਲੱਗੇ ਹੋਏ ਆ ਸਰ। ਉਸ ਤੋਂ ਬਾਅਦ ਸਾਡੀ ਇੱਕ ਭਤੀਜੀ ਸੀ, ਉਹਦੇ ਇੱਟ ਮਾਰੀ ਆ ਉਹਨੇ ਉਹਦੀ ਬਾਂਹ ਦੇ ਉੱਤੇ, ਮੇਰੀ ਮਦਰ ਦੇ ਮਾਰ ਕੇ ਗਏ ਆ, ਸਾਡੀ ਭਰਜਾਈ ਦੇ ਮਾਰ ਕੇ ਗਏ ਆ।
ਇਹ ਜਿਹੜੇ ਵਰਦੀ ਪਾ ਕੇ ਬੈਠੇ, ਇਹ ਕੌਣ ਹੈ ਤੁਹਾਡੇ? ਕੀ ਕੀ ਲੱਗਦਾ, ਮਹਿਕਮੇ ਦੇ ਬੰਦਾ ਹੋ ਕੇ ਮਹਿਕਮੇ ਦੀ ਸੁਣਵਾਈ ਨਹੀਂ ਹੁੰਦੀ, ਕੀ ਕਹਿਣਾ?
ਇਹ ਮੇਰੇ ਬ੍ਰਦਰ ਹੈ ਜੀ। ਸੁਣਵਾਈ ਇਹ ਕਹਿੰਦੇ ਨੇ ਵੀ ਸਾਨੂੰ ਇਨਸਾਫ ਦਿੱਤਾ ਜਾਵੇ। ਜਦੋਂ ਵਰਦੀ ਵਾਲੇ ਬੰਦੇ ਦੇ ਇੱਕ ਉਹਦੇ ਪਰਿਵਾਰ ਦੇ ਨਾਲ ਇਹ ਮੇਰੇ ਨਾਲ ਖੜੇ ਆ ਵੀ ਇੱਕ ਪੁਲਿਸ ਵਾਲੇ ਦੇ ਭਰਾ ਨੂੰ ਇਨਸਾਫ ਨਹੀਂ ਮਿਲ ਰਿਹਾ, ਇਹ ਤਾਂ ਵਰਦੀ ਪਾ ਕੇ ਬੈਠੇ ਆ ਜੀ।
ਕੀ ਹੁਣ ਕੀ ਮੰਗ ਕਰਦੇ ਹੋ ਕਿ ਪੁਲਿਸ ਨੇ ਕਾਰਵਾਈ ਨਹੀਂ ਕੀਤੀ?
ਪੁਲਿਸ ਨੇ ਜੀ ਪਿਛਲੇ 3 ਦਿਨ ਤੋਂ ਜਸਮਨਪ੍ਰੀਤ ਨੂੰ ਅਰੈਸਟ ਕੀਤਾ ਹੋਇਆ, ਅਰੈਸਟ ਨਹੀਂ ਕੀਤਾ, ਉਹਨੇ ਆਪ ਅਰੈਸਟ ਕਰਵਾਈ ਹੈ, ਠੀਕ ਹੈ। ਉਸ ਨੂੰ ਕਹਿੰਦੇ ਰਿਮਾਂਡ ਲਿੱਤਾ ਹੈ, ਰਿਮਾਂਡ ਲਿੱਤਾ ਹੈ, ਪਰ ਉਹ ਰਿਮਾਂਡ ਲਿੱਤਾ ਨਹੀਂ ਗਿਆ ਹੈਗਾ। ਉਹ ਤਾਂ ਅੰਦਰ ਬੈਠਾ ਕੋਲਡ ਡਰਿੰਕ ਪੀ ਰਿਹਾ ਜੀ, ਪਾਣੀ ਦੀਆਂ ਬੋਤਲਾਂ ਪੀ ਰਿਹਾ, ਦਿਨ 'ਚ ਦੋ ਦੋ ਵਾਰ ਕੱਪੜੇ ਚੇਂਜ ਕਰ ਰਿਹਾ ਜੀ।
ਕੀ ਕਿਹੜੀ ਪਾਰਟੀ ਨਾਲ ਬਿਲੋਂਗ ਕਰਦਾ ਹੈ ਜਾਂ ਕੁਝ ਕੀ?
ਪਤਾ ਨਹੀਂ ਹੁਣ ਸਰ, ਇਹ ਤਾਂ ਹੁਣ ਇਹਨੂੰ ਪੁਲਿਸ ਪ੍ਰਸ਼ਾਸਨ ਨੂੰ ਪੁੱਛਣਾ ਚਾਹੀਦਾ ਵੀ ਉਹਦੇ ਦੇ ਨਾਲ ਕੌਣ ਹੈ ਪਿੱਛੇ, ਕਿਹੜੀ ਐਸੀ ਸ਼ੈ ਹੈ ਜਿਹੜੀ ਉਸ ਦੇ ਉੱਤੇ ਹੱਥ ਰੱਖੀ ਬੈਠੀ ਹੈ।
ਹੁਣ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਤੁਹਾਡੀ?
ਪੁਲਿਸ ਪ੍ਰਸ਼ਾਸਨ ਨਾਲ ਗੱਲ ਹੋਈ ਆ, ਪੁਲਿਸ ਪ੍ਰਸ਼ਾਸਨ ਕਹਿੰਦੇ ਆ ਜੀ ਅਸੀਂ ਇੱਕ ਬੰਦਾ ਫੜ ਲਿਆ। ਜਦੋਂ ਤੁਸੀਂ ਇੱਕ ਬੰਦਾ ਫੜ ਲਿਆ ਯਾਰ, ਉਹਨਾਂ ਦੇ ਘਰ ਦੇ ਕਿੰਨੇ ਬੰਦੇ ਐ ਇਸ ਕੇਸ ਦੇ ਵਿੱਚ ਇਨਵੋਲਵ ਹੈ? ਪਿਛਲੇ 10 ਦਿਨਾਂ ਤੋਂ ਇਹਦਾ ਬਾਪ ਖਜ਼ਾਨ ਸਿੰਘ ਕੋਟ ਗੰਗੂ ਰਾਏ ਪਿੰਡ 'ਚ ਆਪਣੇ ਮਕਾਨ ਦੇ ਵਿੱਚ ਰਿਹਾਇਸ਼ ਦੇ ਵਿੱਚ।
ਹੁਣ ਕੀ ਰਣਨੀਤੀ ਰਹੇਗੀ ਤੁਹਾਡੀ, ਕਿ ਕਦੋਂ ਵਜੇ ਤੱਕ ਇਹ ਧਰਨਾ?
ਜਦੋਂ ਤੱਕ ਜੀ ਸਾਨੂੰ ਪੁਲਿਸ ਪ੍ਰਸ਼ਾਸਨ ਵਿਸ਼ਵਾਸ ਨਹੀਂ ਦਿਵਾਉਂਦਾ ਹੈਗਾ, ਜੇ ਨਹੀਂ ਦਿਵਾਏਗਾ ਤਾਂ ਸਾਡਾ ਧਰਨਾ ਲਾਗੂ ਰਹੂਗਾ। ਅਸੀਂ ਇੱਕ ਮੰਗ ਕਰਦੇ ਹਾਂ ਇਹ ਵੀ ਇਹ ਧਰਨਾ ਤਾਂ ਚੱਕਿਆ ਜਾਏਗਾ, ਕਿਤੇ ਇਹ ਨਾ ਹੋਵੇ ਵੀ ਜਿਵੇਂ ਇਹਨਾਂ ਨੇ ਪਹਿਲਾਂ ਅਣਦੇਖੀ ਦੇ ਨਾਲ ਸਾਡੇ ਪੁਲਿਸ ਪ੍ਰਸ਼ਾਸਨ ਦੇ ਅਸੀਂ ਮਗਰ ਲੱਗੇ ਰਹੇ ਹਾਂ ਵੀ ਸਾਡੀ ਹੁਣ ਤੱਕ ਇਹਨਾਂ ਜੇ ਸਾਡੇ ਤੇ ਦੁਬਾਰਾ ਹਮਲਾ ਹੁੰਦਾ ਏ ਤਾਂ ਇਹ ਪੁਲਿਸ ਦੀ ਜਵਾਬਦੇਹੀ ਹੋਈ।
ਸਰ, ਅੱਜ ਪੁਲਿਸ ਮੁਲਾਜ਼ਮ ਵੱਲੋਂ ਹੀ ਧਰਨਾ ਦਿੱਤਾ ਜਾ ਰਿਹਾ ਪੁਲਿਸ ਦੇ ਖਿਲਾਫ।
ਇੱਕ ਥਾਣੇਦਾਰ ਨੇ, ਕਿਸ ਤਰ੍ਹਾਂ ਦਾ?
ਹਾਂਜੀ, ਇਹ ਅਸਲ 'ਚ ਇੱਕ 52/25 FIR ਦਰਜ ਹੋਈ ਸੀ 13/3/2025 ਨੂੰ।
ਜੀ
ਦੋ ਪਰਿਵਾਰਾਂ ਦੀ ਆਪਸ 'ਚ ਇਹਨਾਂ ਦੇ ਪੁਰਾਣੇ ਰਿਲੇਸ਼ਨ ਨੇ ਤੇ ਲੁਧਿਆਣੇ ਤੋਂ ਇੱਕ ਫੈਮਿਲੀ ਨੇ ਆ ਕੇ ਕੁੱਟਮਾਰ ਕੀਤੀ ਸੀ, ਜਿਨ੍ਹਾਂ ਦੇ ਬਿਆਨ ਦੇ ਉੱਤੇ ਨਾਲ ਦੀ ਨਾਲ 9 ਬੰਦੇ ਬਾਈ ਨੇਮ ਤੇ 8 ਤੋਂ 10 ਜਣੇ ਅਨਨੋਨ ਪਰਚਾ ਅੰਡਰ ਸੈਕਸ਼ਨ 307 IPC, ਜਿਹੜੇ ਨਵੇਂ ਕਿ 109, 333, 115 2 BNS ਦੀ ਵੱਖ-ਵੱਖ ਧਾਰਾਵਾਂ 'ਚ ਪਰਚਾ ਦੇ ਦਿੱਤਾ ਗਿਆ ਸੀ।
ਜੀ।
ਉਸ ਤੋਂ ਬਾਅਦ ਦੋ ਬੰਦੇ ਇਹਦੇ ਵਿੱਚੋਂ ਅਰੈਸਟ ਕੀਤੇ ਜਾ ਚੁੱਕੇ ਨੇ ਤੇ ਸਾਡੀ ਪੁਲਿਸ ਪਾਰਟੀ ਈਵਨ ਕਿ ਇਹਨਾਂ ਦੇ ਨਾਲ ਜਾ ਕੇ ਵੀ ਦੋ ਤਿੰਨ ਵਾਰ ਲੁਧਿਆਣੇ ਅੱਡ ਅੱਡ ਜ਼ਿਲ੍ਹਿਆਂ ਵਿੱਚ ਰੇਡਸ ਕੀਤੀਆਂ ਨੇ ਤੇ ਇਹਨਾਂ 'ਚੋਂ ਜਿਹੜਾ ਮੇਨ ਬੰਦਾ ਜਸਮਨ ਆ, ਉਹ ਅਸੀਂ ਪਰਸੋਂ ਹੀ ਅਰੈਸਟ ਕੀਤਾ ਤੇ ਉਹਦਾ ਜੁਡੀਸ਼ੀਅਲ ਰਿਮਾਂਡ ਚੱਲ ਰਿਹਾ ਜੀ। ਤੇ ਹੁਣ ਇਹ ਅਸਲ 'ਚ ਚਾਹੁੰਦੇ ਨੇ ਕਿ ਉਹ ਬੰਦਾ ਉਹ ਵੀ ਉਹ ਇਹਨਾਂ ਦਾ ਅਸਲ 'ਚ ਕਹਿਣਾ ਵੀ ਪੁਲਿਸ ਉਸ ਬੰਦੇ ਨੂੰ ਕੁੱਟਮਾਰ ਨਹੀਂ ਕਰ ਰਹੀ, ਮਾਰ ਕੁੱਟ ਨਹੀਂ, ਜਿਹੜਾ ਕਿ ਸਾਡੇ ਦਾਇਰੇ ਤੋਂ ਬਾਹਰ ਹੈ ਜੀ।
ਪਰ ਇਹਨਾਂ ਵੱਲੋਂ ਆਰੋਪ,
ਕਹਿੰਦੇ VIP treatment ਦਿੱਤਾ ਜਾ ਰਿਹਾ ਹੈ ਜੀ, ਪਰਿਵਾਰ ਐਲੀਗੇਸ਼ਨ।
ਨਹੀਂ ਜੀ, ਹੁਣ ਦੋਸ਼ੀ ਨੂੰ ਪਾਣੀ ਪਿਲਾਉਣਾ ਤਾਂ ਕੋਈ VIP treatment ਨਹੀਂ ਹੈ, ਉਹ ਤਾਂ ਸਾਨੂੰ ਉਹਦੀ ਟੇਕ ਕੇਅਰ ਤਾਂ ਕਰਨੀ ਪੈਂਦੀ ਹੈ ਜੀ। ਹਾਂਜੀ,
ਸਰ, ਇਹ ਪੁਰਾਣਾ ਮਾਮਲਾ ਹੈ, ਪੈਸੇ ਦਾ ਲੈਣ ਦੇਣ ਵੀ ਹੈਗਾ ਸਰ ਇਹਦੇ ਵਿੱਚ ਕਹਿੰਦੇ।
ਨਹੀਂ, ਅਸਲ 'ਚ ਦੋ ਫੈਮਲੀਜ਼ ਦਾ ਆਪਸ 'ਚ ਪੈਸੇ ਦਾ ਰੌਲਾ ਸੀ, ਜਿਹਦੇ ਕਰਕੇ ਬਾਅਦ 'ਚ ਸ਼ਾਇਦ ਇਹਨਾਂ ਦੀ ਆਪਸ 'ਚ ਅਣਬਣ ਹੋਈ ਤੇ ਉਹਨਾਂ ਨੇ ਆ ਕੇ ਹਮਲਾ ਕੀਤਾ। ਇਹਦੇ 'ਚੋਂ ਇਹਨਾਂ ਨੇ ਕੁਛ ਕੁ ਲੇਡੀਜ਼ ਦੇ ਵੀ ਨਾਂ ਲਿਖਾਏ ਆ, ਜਿਹੜੇ ਕਿ ਹਲੇ ਇਨਵੈਸਟੀਗੇਟ ਕਰਨੇ ਜ਼ਰੂਰੀ ਨੇ ਜੀ, ਤੇ ਕਈਆਂ ਦੀ ਲੋਕੇਸ਼ਨਸ ਇਨਫੈਕਟ ਆਈਆਂ, ਕਈ ਨਹੀਂ। ਉਹ ਜਿਹੜੀ ਸਾਡੀ ਤਫਤੀਸ਼ ਹੈ ਜਾਰੀ ਹੈ। ਇਹ 'ਚ ਬਲਕਿ ਪਰਸੋਂ ਜਿਹੜਾ ਮੇਨ ਮੁਲਜ਼ਮ, ਮੁੱਖ ਮੁਲਜ਼ਮ ਅਸੀਂ ਉਹਦਾ ਲੁਧਿਆਣੇ ਤੋਂ ਲਿਆ ਕੇ ਉਹਦੀ ਅਰੈਸਟ ਪਾਈ ਹੈ। ਹੁਣ ਸਿਰਫ ਇਹਨਾਂ ਨੂੰ ਇਹ ਰੌਲਾ ਵੀ ਭਾਈ ਤੁਸੀਂ ਉਹਦੀ ਕੁੱਟਮਾਰ ਨਹੀਂ ਕਰਨੀ, this and that, ਜਿਹੜੀ ਕਿ ਅਸੀਂ ਬਾਈ ਲਾਅ ਜੋ ਚੀਜ਼ ਬਣਦੀ ਅਸੀਂ ਉਹੀ ਕਰ ਸਕਦੇ ਹਾਂ।
ਇਹ ਵੀ ਕਹਿ ਰਹੇ ਕੁਝ ਰਹਿ ਗਏ ਆ, ਕਹਿੰਦੇ ਕੁਝ ਬੰਦਿਆਂ ਦਾ ਨਾਂ ਹੈਗਾ ਪਰ ਉਹ ਅਰੈਸਟ ਨਹੀਂ ਹੋਏ।
ਸਰ, ਵੀਡੀਓ ਵੀ ਇੱਕ ਦਿਖਾ ਰਹੇ ਨੇ ਜੀ।
ਹਾਂਜੀ, ਬਿਲਕੁਲ ਰਹਿੰਦੇ ਨੇ। ਜਦੋਂ ਪਰਚਾ ਦਰਜ ਹੁੰਦਾ, ਹਰ ਬੰਦਾ ਆਪੋ ਆਪਣੀ ਕਿਤੇ ਨਾ ਕਿਤੇ ਭੱਜਿਆ ਹੁੰਦਾ। ਉਹਨਾਂ ਦੇ ਘਰੇ ਰੇਡਸ ਕੀਤੀਆਂ, ਤਾਲੇ ਲੱਗੇ ਹੋਏ ਆ ਤੇ ਅਸੀਂ ਆਪਦੇ ਸੋਰਸ ਵੀ ਕਾਇਮ ਕੀਤੇ ਹੋਏ ਆ, ਉਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕਰ ਲਿਆ ਜਾਊਗਾ।
ਸਰ, ਇਹਨਾਂ ਦਾ ਕਹਿਣਾ ਕਿ ਪੁਲਿਸ ਮੁਲਾਜ਼ਮ ਸਾਨੂੰ ਧਮਕੀਆਂ ਦੇ ਰਹੇ ਆ, ਸਾਨੂੰ ਸੁਣਵਾਈ ਨਹੀਂ ਕਰ ਰਹੇ ਸਾਡੇ ਕੇਸ ਦੀ।
ਨਹੀਂ ਜੀ, ਇਹ ਬਿਲਕੁਲ ਸਰਾਸਰ ਝੂਠ ਹੈ ਜੀ।
ਜੀ।
ਅਸੀਂ ਜਿਹੜਾ ਮੇਨ ਮੁਲਜ਼ਮ ਹੈ, ਜਿਵੇਂ ਤੁਹਾਨੂੰ ਮੈਂ ਕਿਹਾ ਕਿ ਪਰਸੋਂ ਹੀ ਲੁਧਿਆਣੇ ਤੋਂ ਲਿਆ ਕੇ ਉਹਦੀ ਅਰੈਸਟ ਪਾਈ ਹੈ, ਉਹਦੇ ਕਹਿਣ 'ਤੇ, ਉਹਦੇ ਬਿਆਨਾਂ 'ਤੇ, ਉਹਦੀ ਤਫਤੀਸ਼ ਦੇ ਵਿੱਚ ਜਿਹੜੇ ਦੋ ਬੰਦੇ ਹੋਰ ਆਏ ਆ, ਉਹ ਵਿੱਚ ਉਹਨਾਂ ਦਾ ਨਾਮਜ਼ਦ ਵੀ ਕਰ ਦਿੱਤੇ ਗਏ ਨੇ।
ਜੀ। ਜੀ।
ਇਸ ਕਰਕੇ ਫੇਰ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਿਹੜਾ ਬੰਦਾ ਮੌਕੇ 'ਤੇ ਉੱਥੇ ਮੌਜੂਦ ਸੀ ਉਹਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ ਤੇ ਜਿਹੜਾ ਬੰਦਾ ਉੱਥੇ ਮੌਕੇ 'ਤੇ ਨਹੀਂ ਸੀ ਉਹਨੂੰ ਮਤਲਬ ਕਿ ਇਹਦੇ ਵਿੱਚੋਂ ਉਹਨੂੰ ਕਲੀਨ ਚਿੱਟ ਦਿੱਤੀ ਜਾਊਗੀ ਜੀ।
ਪਰ ਪਹਿਲੀ ਵਾਰ ਵੇਖਣ ਨੂੰ ਮਿਲਿਆ ਜੀ ਇੱਕ ਮੁਲਾਜ਼ਮ ਨੂੰ ਜਿਹੜਾ ਪੁਲਿਸ ਦੇ ਵਿੱਚ ਜੌਬ ਕਰ ਰਿਹਾ ਇਸ ਟਾਈਮ, ਉਹਨੂੰ ਧਰਨਾ ਦੇਣਾ ਪਿਆ।
ਹਾਂਜੀ, ਮੁਲਾਜ਼ਮ ਅਸਲ ਉਹਨੂੰ ਪਰਸਨਲ ਕਪੈਸਿਟੀ 'ਚ ਆਇਆ ਜੀ, ਹੈ ਨਾ ਜੀ, ਉਹ ਉਹਦੇ ਫੈਮਿਲੀ ਦਾ ਮੈਟਰ ਹੈ, ਉਹ ਤਾਂ ਆਇਆ। ਅਸੀਂ ਉਹਨੂੰ ਸਮਝਾਇਆ ਵੀ ਪਿਆਰ ਨਾਲ ਜਾ ਕੇ, ਪਰ ਉਹ ਮੰਨਣ ਨੂੰ ਤਿਆਰ ਨਹੀਂ, ਅਸੀਂ ਕੀ ਕਰ ਸਕਦੇ।
ਤੇ ਹੁਣ ਤੁਸੀਂ ਇਹਨਾਂ ਨਾਲ ਗੱਲਬਾਤ ਕੀਤੀ ਹੈ ਪਰਿਵਾਰ ਦੇ ਨਾਲ, ਕੀ ਕਹਿੰਦੇ?
ਠੀਕ ਹੈ ਸਰ।
ਬਿਲਕੁਲ ਜੀ, ਮੈਂ ਬਾਹਰ ਜਾ ਕੇ ਗੱਲਬਾਤ ਕੀਤੀ ਹੈ, ਪਰ ਅਸਲ 'ਚ ਜਿਵੇਂ ਹੁਣ ਮੌਬ ਕਹਿ ਲਓ, ਕਰਾਊਡ ਇਕੱਠਾ ਹੋਇਆ ਪਿਆ, ਕੋਈ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈ ਤੇ ਆਪਾਂ ਸਾਡਾ ਫਰਜ਼ ਆ ਸਮਝਾਉਣਾ ਜੀ। ਅਸੀਂ ਉਹਨਾਂ ਨਾਲ ਗੱਲ ਕੀਤੀ ਹੈ ਤੇ ਇਨਫੈਕਟ ਅਸੀਂ ਹੁਣ ਦੁਬਾਰਾ ਰੇਡਸ ਪਾਰਟੀ ਤਿਆਰ ਕਰਕੇ ਜਿਹੜੇ ਬੰਦੇ ਰਹਿੰਦੇ ਅਰੈਸਟ ਕਰਾਂਗੇ ਜੀ।
ਠੀਕ।